ਵੀਰੋ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ 'ਚ ਭਾਰੀ ਹੜ੍ਹ ਆਏ ਹੋਏ ਨੇ। ਵੀਰੋ, ਇਹ ਟਾਈਮ ਸਾਨੂੰ ਇੱਕ ਦੂਜੇ ਦੇ ਨਾਲ ਖੜਨ ਦਾ ਟਾਈਮ ਹੈ, ਨਾ ਕਿ ਇੱਕ ਦੂਜੇ ਦੇ ਨਾਲ ਲੜਨ ਦਾ ਟਾਈਮ ਹੈ। ਦੇਖੋ, ਹੜ੍ਹਾਂ ਦਾ ਕਾਰਨ ਕੋਈ ਵੀ ਹੋ ਸਕਦਾ ਹੈ। ਹੜ੍ਹਾਂ ਦਾ ਕਾਰਨ ਚਾਹੇ ਸਰਕਾਰ ਦੀ ਨਲਾਇਕੀ ਹੋਵੇ, ਚਾਹੇ ਸਰਕਾਰ ਨੂੰ ਤਜਰਬੇ ਦੀ ਘਾਟ ਹੋਵੇ, ਚਾਹੇ ਫਿਰ ਕੁਦਰਤੀ ਕਾਰਨ ਹੋਵੇ। ਹੜ੍ਹਾਂ ਦਾ ਕਾਰਨ ਜੋ ਵੀ ਹੈ, ਪਰ ਜੋ ਹੋਣਾ ਸੀ ਉਹ ਹੋ ਚੁੱਕਿਆ ਹੈ, ਹੜ੍ਹ ਆ ਚੁੱਕੇ ਨੇ। ਹੁਣ ਜੋ ਟਾਈਮ ਹੈ ਸਾਡਾ, ਇੱਕ ਦੂਜੇ ਤੇ ਉਂਗਲੀ ਚੁੱਕਣ ਦਾ ਟਾਈਮ ਨਹੀਂ ਹੈ, ਇੱਕ ਦੂਜੇ ਦੇ ਨਾਲ ਲੜਨ ਦਾ ਟਾਈਮ ਨਹੀਂ, ਇੱਕ ਦੂਜੇ ਦੇ ਨਾਲ ਖੜਨ ਦਾ ਟਾਈਮ ਹੈ। ਵੀਰੋ, ਹੁਣ ਸਰਕਾਰ ਦੇ ਨੁਮਾਇੰਦਿਆਂ ਨਾਲ ਲੜ ਕੇ ਸਾਨੂੰ ਕੁਝ ਨਹੀਂ ਮਿਲਣਾ। ਸਾਨੂੰ ਚਾਹੀਦਾ ਹੈ ਕਿ ਅਸੀਂ ਸਰਕਾਰ ਦੇ ਨੁਮਾਇੰਦੇ ਜੋ ਆ ਰਹੇ ਨੇ, ਉਹਨਾਂ ਸਾਹਮਣੇ ਆਪਣੀਆਂ ਮੰਗਾਂ ਰੱਖੀਏ, ਆਪਦੇ ਹੋਏ ਨੁਕਸਾਨ ਦੀ ਭਰਪਾਈ ਮੰਗੀਏ, ਆਪਣੇ ਹੋਏ ਨੁਕਸਾਨ ਦਾ ਹਰਜਾਨਾ ਮੰਗੀਏ, ਜਿੱਥੇ ਤੱਕ ਸਰਕਾਰ ਸਾਡੀ ਸਹਾਇਤਾ ਕਰ ਸਕੇ। ਦੇਖੋ, ਪਾਣੀ ਆ ਗਿਆ ਹੈ, ਪਾਣੀ ਨੂੰ ਰੋਕਣ ਦੇ ਲਈ ਪੂਰਾ ਇੰਡੀਆ ਲੱਗਾ ਹੋਇਆ ਹੈ। ਪੰਜਾਬ ਤਾਂ ਸਾਰਾ ਲੱਗਿਆ ਹੀ ਲੱਗਿਆ ਹੋਇਆ ਹੈ, ਨਾਲ ਇੰਡੀਆ ਤੋਂ ਸਪੋਰਟ, ਸਾਨੂੰ ਹਰਿਆਣੇ ਤੋਂ ਸਪੋਰਟ ਵੀ ਆ ਰਹੀ ਹੈ, ਸਾਨੂੰ ਰਾਜਸਥਾਨ ਤੋਂ ਸਪੋਰਟ ਵੀ ਆ ਰਹੀ ਹੈ, ਸਾਨੂੰ ਆਊਟ ਆਫ ਇੰਡੀਆ ਤੋਂ ਸਪੋਰਟ ਵੀ ਆ ਰਹੀ ਹੈ। ਬਹੁਤ ਸਾਰੇ ਦਾਨੀ ਵੀਰ ਦਾਨ ਵੀ ਕਰਦੇ ਨੇ। ਦੂਸਰੀ ਬੇਨਤੀ ਮੈਂ ਕਰੂੰਗਾ ਦਾਨੀ ਵੀਰਾਂ ਨੂੰ, ਦਾਨ ਸਿਰਫ ਇਕੱਲਾ ਰਾਸ਼ਨ ਦਾ ਜਾਂ ਫਿਰ ਹਰੇ ਚਾਰੇ ਦਾ ਦਾਨ ਨਹੀਂ ਹੈ। ਦਾਨ ਤੁਸੀਂ ਹੋਰ ਵੀ ਬਹੁਤ ਸਾਰੇ ਤਰੀਕਿਆਂ ਨਾਲ ਦਾਨ ਕਰ ਸਕਦੇ ਹੋ। ਜਿਵੇਂ ਕਿ ਉਦਾਹਰਨ ਦੇ ਤੌਰ ਤੇ ਸਿਮਰਨਜੀਤ ਮੱਕੜ ਵੀਰ ਜਾਂ ਉਹਨਾਂ ਦੇ ਵਰਗੇ ਹੋਰ ਕਈ ਸਾਰੇ ਵੀਰ ਜੋ ਇਸ ਦੇ ਵਿੱਚ ਲੱਗੇ ਹੋਏ ਨੇ, ਜੋ ਆਪਣੀ ਆਵਾਜ਼ ਨੂੰ ਪੰਜਾਬ ਦੀ ਆਵਾਜ਼ ਹਮੇਸ਼ਾ ਬਣਾਈ ਹੈ ਉਹਨਾਂ ਨੇ, ਤੇ ਇਸ ਵਾਰ ਵੀ ਪੰਜਾਬ ਦੀ ਆਵਾਜ਼ ਬਣਾ ਕੇ ਖੜੇ ਹੋਏ ਨੇ। ਸਿਮਰਨਜੀਤ ਮੱਕੜ ਜੀ ਦੀ ਇੱਕ ਆਵਾਜ਼ ਤੇ ਮੇਰੇ ਖਿਆਲ ਹੈ ਪੂਰੀ ਇੰਡਸਟਰੀ ਜਿਹੜੀ ਹੈਗੀ ਹੈ, ਸਾਡੀ ਮਿਊਜ਼ਿਕ ਇੰਡਸਟਰੀ ਲਗਾ ਲਓ ਜਾਂ ਫਿਰ ਸਾਡੇ ਸਾਰੇ ਆਰਟਿਸਟ ਨੇ ਜਿਹੜੇ ਸਾਹਮਣੇ ਆਏ ਨੇ ਮਦਦ ਕਰਨ ਦੇ ਲਈ। ਤਾਂ ਵੀਰੋ, ਬੇਨਤੀ ਹੁਣ ਇਹ ਹੈ ਇਹਦੇ ਚੋਂ ਕਿ ਜੋ ਸਾਡੇ ਦਾਨੀ ਵੀਰ ਦਾਨ ਕਰ ਰਹੇ ਨੇ, ਉਹ ਦਾਨ ਕਿਤੇ ਮੀਡੀਆ ਦੀਆਂ ਸਟੇਟਮੈਂਟਾਂ ਬਣ ਕੇ ਨਾ ਰਹਿ ਜੇ, ਉਹ ਦਾਨ ਕਿਤੇ ਇਹ ਨਾ ਹੋਵੇ ਕਿ ਮੀਡੀਆ ਦੇ ਵਿੱਚ ਵਿੱਚ ਰਹਿ ਜੇ। ਹਾਲਾਂਕਿ ਬਹੁਤ ਸਾਰੇ ਵੀਰ ਦਾਨ ਭੇਜ ਰਹੇ ਨੇ, ਦਾਨ ਦਾ ਇੱਕ ਸਹੀ ਜਗ੍ਹਾ ਤੇ ਲੱਗਣਾ, ਸਹੀ ਤਰੀਕੇ ਨਾਲ ਲੱਗਣਾ ਵੀ ਜ਼ਰੂਰੀ ਹੈ। ਬਹੁਤ ਸਾਰੇ ਵੀਰਾਂ ਨੇ ਜ਼ਿੰਮੇਵਾਰੀਆਂ ਲੈਤੀਆਂ ਨੇ ਕਿ ਅਸੀਂ ਘਰ ਬਣਾ ਕੇ ਦੇਵਾਂਗੇ। ਬਹੁਤ ਸਾਰੇ ਵੀਰਾਂ ਨੇ ਜ਼ਿੰਮੇਵਾਰੀਆਂ ਲੈਤੀਆਂ ਨੇ ਕਿ ਅਸੀਂ ਡੀਜ਼ਲ ਦੇਵਾਂਗੇ ਜਦੋਂ ਮਿੱਟੀ ਚੱਕਣੀ ਹੋਈ। ਤਾਂ ਬਹੁਤ ਧੰਨਵਾਦ ਆ ਉਹਨਾਂ ਵੀਰਾਂ ਦਾ ਵੀਰੋ, ਜੋ ਇਹ ਉਪਰਾਲੇ ਕਰ ਰਹੇ ਨੇ। ਵੀਰੋ, ਜਿਵੇਂ ਸਾਨੂੰ ਪਤਾ ਹੀ ਹੈ ਕਿ ਇਹ ਜੋ ਪਾਣੀ ਹੈ, ਇਹ ਤਾਂ ਹੋ ਸਕਦਾ ਕਿ 15 ਦਿਨਾਂ 'ਚ, ਮਹੀਨੇ 'ਚ ਜਾਂ 2 ਮਹੀਨਿਆਂ 'ਚ ਨਿਕਲ ਜੇ, ਪਰ ਜਿਸ ਏਰੀਏ ਦੇ ਵਿੱਚ ਹੜ੍ਹ ਆਏ ਨੇ, ਜਿਨ੍ਹਾਂ ਏਰੀਆ ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਏਰੀਆ ਦੇ ਲੋਕ ਜਿਹੜੇ ਇਹਨਾਂ ਹੜ੍ਹਾਂ ਤੋਂ 2-3 ਸਾਲ ਬਾਹਰ ਨਹੀਂ ਨਿਕਲ ਪਾਉਂਦੇ। ਉੱਥੇ ਇੰਨੀ ਕੁ ਆਰਥਿਕ ਜਿਹੜੀ ਹੈਗੀ ਆ ਮਾਰ ਝੱਲਣੀ ਪਈ ਆ ਲੋਕਾਂ ਨੂੰ ਕਿ 2-3 ਸਾਲ ਉਹ ਇਸ ਮੰਦੀ ਤੋਂ ਨਹੀਂ ਨਿਕਲ ਸਕਦੇ। ਉਹਦੇ 'ਚ ਸਾਡੇ ਸਾਰੇ ਕਿਸਾਨ ਨੇ, ਸਾਡੇ ਸਾਰੇ ਕਾਰੋਬਾਰੀ ਨੇ।
ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਆਪਦੀ ਸਿਕਿਉਰ ਸੈਂਸ ਟੀਮ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵੀਰੋ। ਅਸੀਂ ਉਹਨਾਂ ਵੀਰਾਂ ਵਾਸਤੇ ਉੱਥੇ ਜਿਹੜੇ ਵੀ ਲੋਕ ਨੇ ਜਿਨ੍ਹਾਂ ਦੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਅਸੀਂ ਉਹਨਾਂ ਇਲਾਕਿਆਂ ਦੇ ਲਈ ਫਾਈਨੈਂਸ਼ੀਅਲ ਐਕਸਪਰਟ ਹੋਣ ਦੇ ਨਾਤੇ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਮੋਰੀਟੋਰੀਅਮ ਪੀਰੀਅਡ ਦੀ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹ ਉਹਨਾਂ ਲੋਕਾਂ ਨੂੰ ਮੋਰੀਟੋਰੀਅਮ ਪੀਰੀਅਡ ਮਿਲੇ, ਜੋ ਉਹਨਾਂ ਦੇ ਕੋਈ ਲੋਨ ਚੱਲਦੇ ਆ ਜਾਂ ਕੋਈ ਲਿਮਟਾਂ ਚੱਲਦੀਆਂ, ਉਹਨਾਂ ਦੇ ਵਿਆਜ ਦੇ ਵਿੱਚ ਉਹਨਾਂ ਨੂੰ ਰਾਹਤ ਮਿਲੇ, ਉਹਨਾਂ ਨੂੰ ਉਹਨਾਂ ਦੀਆਂ ਕਿਸ਼ਤਾਂ ਦੇ ਵਿੱਚ ਰਾਹਤ ਮਿਲੇ। ਉਹ ਮੰਗ ਪੱਤਰ ਅਸੀਂ ਸੰਬੰਧਿਤ ਏਰੀਏ ਦੇ ਡੀਸੀ ਸਾਹਿਬ ਨੂੰ ਅਸੀਂ ਬਾਈ ਮੇਲ ਭੇਜ ਚੁੱਕੇ ਹਾਂ ਤੇ ਪੀਐਨਬੀ ਨੂੰ ਅਸੀਂ ਬਾਈ ਮੇਲ ਭੇਜ ਚੁੱਕੇ ਹਾਂ ਤੇ ਆਰਬੀਆਈ ਨੂੰ ਬਾਈ ਮੇਲ ਭੇਜ ਚੁੱਕੇ ਹਾਂ। ਹਾਰਡ ਕਾਪੀਆਂ ਵੀ ਇੱਕ ਦੋ ਦਿਨ ਦੇ ਵਿੱਚ ਉਹਨਾਂ ਕੋਲੇ ਪਹੁੰਚ ਜਾਣਗੀਆਂ। ਤਾਂ ਵੀਰੋ, ਪਹਿਲੀ ਬੇਨਤੀ ਸਾਡੀ ਇਹੀ ਹੈ ਇਸ ਚੀਜ਼ ਨੂੰ ਲੈ ਕੇ, ਮੋਰੀਟੋਰੀਅਮ ਨੂੰ ਲੈ ਕੇ, ਕਿ ਸਾਡੀ ਡੀਸੀ ਸਾਹਿਬਾਨ ਨੂੰ ਬੇਨਤੀ ਹੈ, ਸੰਬੰਧਿਤ ਅਧਿਕਾਰੀਆਂ ਨੂੰ ਬੇਨਤੀ ਹੈ ਕਿ ਸਾਡੀ ਇਸ ਬੇਨਤੀ ਨੂੰ ਕਬੂਲਿਆ ਜਾਵੇ ਤਾਂ ਕਿ ਉਹਨਾਂ ਤੇ ਹੜ੍ਹ ਦੇ ਨਾਲ ਨਾਲ ਉਹਨਾਂ ਦੇ ਆਪਦੇ ਕਰਜ਼ੇ ਦਾ ਬੋਝ ਨਾ ਬਣੇ, ਆਪਦੀਆਂ ਕਿਸ਼ਤਾਂ ਦਾ ਬੋਝ ਨਾ ਬਣੇ ਅਤੇ ਕਿਸ਼ਤ ਨਾ ਭਰਨ ਦੀ ਸੂਰਤ ਵਿੱਚ ਜਾਂ ਕਿਸ਼ਤ ਲੇਟ ਹੋਣ ਦੀ ਸੂਰਤ ਵਿੱਚ ਉਹਨਾਂ ਨੂੰ ਕੋਈ ਹਰਜਾਨੇ ਨਾ ਪੈਣ ਅਤੇ ਉਹਨਾਂ ਦਾ ਸਿਬਲ ਨਾ ਖਰਾਬ ਹੋਵੇ, ਤਾਂ ਕਿ ਉਹ ਜੇਕਰ ਉਹਨਾਂ ਨੂੰ ਦੁਬਾਰੇ ਕੋਈ ਲੋਨ ਚਾਹੀਦਾ ਜਾਂ ਕੋਈ ਬੈਂਕ ਦੀ ਕੋਈ ਸਹੂਲਤ ਚਾਹੀਦੀ ਹੈ, ਉਹ ਆਸਾਨੀ ਨਾਲ ਲੈ ਸਕਣ। ਤਾਂ ਇੱਕ ਵਾਰੀ ਫਿਰ ਵੀਰੋ, ਸਾਰੇ ਪੰਜਾਬ ਦਾ, ਸਾਰੇ ਦੇਸ਼ ਵਾਸੀਆਂ ਦਾ, ਸਾਰੀ ਦੁਨੀਆ ਦਾ ਧੰਨਵਾਦ ਕਰਦੇ ਹਾਂ ਅਸੀਂ ਜੋ ਸਾਡੇ ਪੰਜਾਬ ਦੇ ਨਾਲ ਹੜ੍ਹਾਂ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।